ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਉਹ ਹੈਗੀ ਜੀ ਆਪਣੇ ਘਰ ਦੇ ਵਿੱਚ ਜਿਹੜੇ ਸੋਫਾ ਸੈੱਟ ਹੁੰਦੇ ਨੇ ਤੇ ਉਹਨਾਂ ਨੂੰ ਆਪਾਂ ਕਿਵੇਂ ਕਲੀਨ ਕਰ ਸਕਦੇ ਹਾਂ। ਦੇਖੋ ਜੀ, ਜੇ ਆਪਾਂ ਨਹੀਂ ਵੀ ਬਾਹਰੋਂ ਇਹਨੂੰ ਡਰਾਈ ਕਲੀਨ ਕਰਾ ਸਕਦੇ, ਆਪਾਂ ਘਰੇ ਹੀ ਖੁਦ ਹੀ ਇਹਨੂੰ ਆਪਾਂ ਤੁਹਾਨੂੰ ਕਲੀਨ ਕਰਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ ਜਿਹੜੀਆਂ ਜਿਹੜੀਆਂ ਆਪਾਂ ਚੀਜ਼ਾਂ ਇਹਦੇ ਵਿੱਚ ਪਾਵਾਂਗੇ ਤੇ ਆਪਾਂ ਕਿਸ ਤਰੀਕੇ ਨਾਲ ਇਹਨੂੰ ਕਲੀਨ ਕਰਾਂਗੇ। ਤੇ ਬਹੁਤ ਹੀ ਸੌਖਾ ਤਰੀਕਾ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਲਓ ਜੀ, ਤੁਸੀਂ ਇਸ ਤਰੀਕੇ ਦਾ ਬੁਰਸ਼ ਲੈਣਾ ਵਾ, ਜਿਹਦੇ ਨਾਲ ਆਪਣਾ ਸੋਫੇ ਦੇ ਵਿੱਚੋਂ ਜੋ ਵੀ ਮਿੱਟੀ ਘੱਟਾ ਆ ਉਹ ਸਾਰਾ ਹੀ ਆਸਾਨੀ ਦੇ ਨਾਲ ਨਿਕਲ ਜਾਊਗਾ ਤੇ ਬਹੁਤ ਹੀ ਵਧੀਆ ਇਹ ਕੰਮ ਕਰਦਾ ਹੈ ਜੀ। ਜੇ ਆਪਾਂ ਤਕਰੀਬਨ ਕੱਪੜਾ ਫੇਰਾਂਗੇ, ਕੱਪੜੇ ਦੇ ਨਾਲ ਦੇਖੋ ਜੀ ਮਿੱਟੀ ਘੱਟਾ ਨਹੀਂ ਨਿਕਲਣ ਲੱਗਿਆ ਹੈਗਾ ਤੇ ਇਹ ਬੁਰਸ਼ ਦੇ ਨਾਲ ਹੀ ਨਿਕਲੂਗਾ। ਇਹ ਸਿਰਫ ਇਹੀ ਚੀਜ਼ਾਂ ਲਈ ਬਣਿਆ ਹੋਇਆ ਵਾ ਤੇ ਆਪਾਂ ਇਹਨੂੰ ਸਾਫ਼ ਕਿਵੇਂ ਕਰ ਸਕਦੇ ਹਾਂ। ਇਹਦੇ ਨਾਲ ਸਫਾਈ ਵੀ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਲਓ ਜੀ, ਆਪਾਂ ਨੇ ਸੋਫਾ ਸੈੱਟ ਬਿਲਕੁਲ ਹੀ ਸਾਫ਼ ਕਰਤਾ, ਜੋ ਮਿੱਟੀ ਘੱਟਾ ਸੀ ਸਾਰਾ ਹੀ ਆਪਣਾ ਇਹ ਬੁਰਸ਼ ਦੇ ਨਾਲ ਨਿਕਲ ਗਿਆ। ਤੇ ਆਪਾਂ ਇਹਦਾ ਲਿੰਕ ਹੇਠਾਂ ਦਵਾਂਗੇ, ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ। ਚਲੋ ਆਪਾਂ ਅਗਲਾ ਦੱਸਦੇ ਸਟੈਪ ਕਿਵੇਂ ਕਲੀਨ ਕਰਨਾ ਇਹਨੂੰ ਸੋਫਾ ਸੈੱਟ ਨੂੰ।
ਜੀ ਆਪਾਂ ਨੇ ਇਹਦੇ ਵਿੱਚ ਟੱਬ ਦੇ ਵਿੱਚ ਪਾਣੀ ਪਾ ਲਿਆ। ਪਾਣੀ ਤੁਸੀਂ ਨਾਰਮਲ ਹੀ ਲੈਣਾ, ਨਾ ਜ਼ਿਆਦਾ ਗਰਮ ਤੇ ਨਾ ਹੀ ਠੰਡਾ। ਤੇ ਇਹਦੇ ਵਿੱਚ ਦੇਖੋ ਜੀ, ਇਹ ਸ਼ੈਂਪੂ ਵਾਲੀ ਉਹ ਸੀਗਾ ਆਪਣੀ ਬੋਤਲ ਤੇ ਇਹਦੇ ਵਿੱਚ ਆਪਾਂ ਨੇ ਈਜੀ ਐਡ ਕੀਤੀ ਹੋਈ ਆ ਤੇ ਤੁਸੀਂ ਸ਼ੈਂਪੂ ਵੀ ਲੈ ਸਕਦੇ ਹੋ। ਲਓ ਜੀ, ਆਪਾਂ ਨੇ ਇਹਦੇ ਵਿੱਚ ਹੁਣ ਈਜੀ ਐਡ ਕੀਤੀ ਹੋਈ ਆ ਤੇ ਉਹ ਆਪਾਂ ਨੇ ਇਹਦੇ ਵਿੱਚ ਪਾ ਲਈ। ਇਹਦੀ ਚੰਗੀ ਤਰ੍ਹਾਂ ਨਾਲ ਪਾਣੀ ਦੀ ਝੱਗ ਬਣਨੀ ਚਾਹੀਦੀ ਹੈ। ਜੇ ਤੁਹਾਨੂੰ ਘੱਟ ਲੱਗਦੀ ਹੈ ਤਾਂ ਥੋੜ੍ਹੀ ਜਿਹੀ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਇੱਕ ਪਾਵਾਂਗੇ ਆਪਾਂ ਮਿੱਠਾ ਸੋਡਾ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਮਿੱਠਾ ਸੋਡਾ ਪਾ ਲਾਂਗੇ। ਇਹਦੇ ਵਿੱਚ ਆਪਾਂ 1-1.5 ਚਮਚਾ ਹੈ ਮਿੱਠੇ ਸੋਡੇ ਦਾ। ਤੇ ਹੁਣ ਪਾਵਾਂਗੇ ਆਪਾਂ 1 ਚਮਚਾ ਨਮਕ ਦਾ। ਜੋ ਵੀ ਆਪਣੇ ਸੋਫਾ ਸੈੱਟ ਦੇ ਉੱਤੇ ਬੈਕਟੀਰੀਆ ਵਗੈਰਾ ਹੁੰਦਾ ਹੈ ਨਾ, ਤੇ ਉਹ ਸਾਰਾ ਹੀ ਨਸ਼ਟ ਹੋ ਜਾਊਗਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲਾਂਗੇ ਹੁਣ ਮਿਕਸ।
ਦੇਖੋ ਜੀ, ਤੁਹਾਡੇ ਕੋਲ ਜੇ ਸਪੰਜ ਹੈਗੀ, ਸਪੰਜ ਵੀ ਲੈ ਸਕਦੇ ਹੋ। ਜੇ ਤੁਹਾਡੇ ਕੋਲ ਇਸ ਤਰੀਕੇ ਦੇ ਟਾਵਲ ਵੀ ਹੈਗੇ ਆ, ਕਈ ਵਾਰੀ ਆਪਣੇ ਦੇਖੋ ਜੀ ਸੌਫਟ ਟਾਵਲ ਹੁੰਦਾ ਨਾ, ਉਹ ਲੈਣਾ ਤੁਸੀਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਲੈਂਦੇ ਹਾਂ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਬਰਤਨ ਲੈ ਲਿਓ। ਬਰਤਨ ਇਸ ਤਰੀਕੇ ਨਾਲ ਲੈ ਕੇ ਇਹਨੂੰ ਉੱਪਰੋਂ ਇਸ ਤਰੀਕੇ ਨਾਲ ਕਵਰ ਕਰਕੇ ਫਿਰ ਆਪਾਂ ਉਹਦੇ 'ਤੇ ਹੁਣ ਸੋਫਾ ਸੈੱਟ ਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਇਹਨੂੰ ਇਸ ਤਰੀਕੇ ਨਾਲ ਨਾ ਤੁਸੀਂ ਦੋਨਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਨਾਲ ਇਹਨੂੰ ਉਹ ਕਰਨਾ ਆ, ਤੁਸੀਂ ਰਗੜਨਾ ਆ। ਦੇਖੋ ਜੀ, ਆਪਣੇ ਇਹ ਪਹਿਲਾਂ ਦੇਖਣ ਨੂੰ ਸਾਫ਼ ਲੱਗਦੇ ਸੀ ਤੇ ਹੁਣ ਤੁਸੀਂ ਇਹਦੇ ਉੱਤੇ ਦੇਖ ਸਕਦੇ ਹੋ ਨੇੜੇ ਤੋਂ ਕਿੰਨੀ ਮੈਲ ਜੋ ਆਪਣੇ ਸੋਫਾ ਸੈੱਟ ਤੇ, ਤੇ ਉਹ ਸਾਰੀ ਹੀ ਇਸ ਤਰੀਕੇ ਨਾਲ ਸਾਫ਼ ਹੋ ਜੂ। ਲਓ ਜੀ, ਤੁਹਾਨੂੰ ਆਪਾਂ ਪਹਿਲਾਂ ਤਾਂ ਨਾ ਜੋ ਆਪਣੇ ਟਾਵਲ ਨੂੰ ਮੈਲ ਲੱਗੀ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਇਸ ਤਰੀਕੇ ਨਾਲ ਤੁਸੀਂ ਸਾਰੇ ਹੀ ਸੋਫਿਆਂ ਨੂੰ ਕਲੀਨ ਕਰਨਾ ਆ। ਦੇਖੋ ਜੀ, ਆਪਾਂ ਜੇ ਬਾਹਰੋਂ ਵੀ ਡਰਾਈਕਲੀਨ ਕਰਾਉਂਦੇ ਆ, ਉਹ ਵੀ ਇਸ ਤਰੀਕੇ ਨਾਲ ਹੀ ਇਹਦੀ ਝੱਗ ਬਣਾ ਕੇ, ਕੋਈ ਵੀ ਈਜੀ ਵਗੈਰਾ ਲੈ ਲੈਂਦੇ ਆ, ਕੋਈ ਵੀ ਕੈਮੀਕਲ ਵਗੈਰਾ ਲੈ ਲੈਂਦੇ ਨੇ, ਉਹਦੇ ਨਾਲ ਹੀ ਸਾਫ਼ ਕਰਦੇ ਨੇ। ਜੇ ਤੁਸੀਂ ਇਹ ਨਹੀਂ ਲੈਣਾ ਹੈਗਾ ਬਰਤਨ, ਤੇ ਤੁਸੀਂ ਇਸ ਤਰੀਕੇ ਨਾਲ ਰੱਬ ਕਰਨਾ ਹੈ, ਰਗੜ ਰਗੜ ਕੇ ਕਰਨਾ ਆ। ਜਿਵੇਂ ਤੁਹਾਨੂੰ ਸੌਖਾ ਲੱਗਦਾ ਹੈ, ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਜੀ, ਸਾਫ਼ ਪਾਣੀ ਲੈ ਕੇ ਫਿਰ ਸਾਫ਼ ਪਾਣੀ ਸਾਰੇ ਹੀ ਸੋਫਾ ਸੈੱਟ ਤੇ ਲਗਾਉਣਾ ਵਾ। ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਿਆ ਭੈਣਾਂ ਨੂੰ। ਦੇਖੋ ਜੀ, ਦੀਵਾਲੀ ਆ ਰਹੀ ਹੈ, ਦੀਵਾਲੀ ਕਰਕੇ ਸਾਰੇ ਹੀ ਸਫਾਈਆਂ ਕਰਨ ਲੱਗੇ ਹੋਏ ਨੇ, ਇਸ ਕਰਕੇ ਕਿਉਂਕਿ ਆਪਣੇ ਸੋਫਾ ਸੈੱਟ ਵੀ ਸਾਫ਼ ਹੋਣੇ ਬਹੁਤ ਹੀ ਜ਼ਰੂਰੀ ਆ। ਜੇ ਧੁੱਪ ਵਿੱਚ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਧੁੱਪ 'ਚ ਰੱਖ ਦਿਓ, ਨਹੀਂ ਤੁਸੀਂ ਇਹਦਾ ਪੱਖਾ ਛੱਡ ਦਿਓ ਤੇ ਇੱਕ ਦਿਨ ਦੇ ਵਿੱਚ ਹੀ ਤੁਹਾਡੇ ਅੰਦਰ ਪਈ ਸੁੱਕ ਜਾਣਗੇ। ਕਿਉਂਕਿ ਬਰਤਨ ਦੇ ਨਾਲ ਨਾ ਦੇਖੋ ਜੀ, ਆਪਾਂ ਜਦੋਂ ਕਰਦੇ ਆ ਨਾ,
ਦੇਖੋ ਜੀ, ਆਪਾਂ ਬਰਤਨ ਦੇ ਨਾਲ ਕਰਦੇ ਨਾ, ਬਰਤਨ ਦੇ ਨਾਲ ਚੰਗੀ ਤਰ੍ਹਾਂ ਨਾਲ ਹੀ ਆਪਣਾ ਇਹ ਕਲੀਨਿੰਗ ਹੋ ਜਾਂਦੀ ਆ, ਕਿਉਂਕਿ ਉਨੀ ਆਪਣੇ ਹੱਥ ਦੇ ਨਾਲ ਨਹੀਂ ਹੁੰਦੀ ਹੈਗੀ ਜਿੰਨਾ ਇਹ ਆਪਾਂ ਵਿੱਚ ਬਰਤਨ ਪਾ ਕੇ ਕਰਾਂਗੇ। ਸੋਫਾ ਸੈੱਟ ਨੂੰ ਸਾਫ਼ ਕਰਕੇ ਇਹ ਜਿਹੜਾ ਇਹ ਟਾਵਲ ਆ, ਇਹਨੂੰ ਆਪਾਂ ਜਦੋਂ ਇਹਦੇ ਪਾਣੀ ਦੇ ਵਿੱਚ ਵਾਸ਼ ਕਰਾਂਗੇ, ਦੇਖੋ ਜੀ, ਇਹ ਬਿਲਕੁਲ ਬਹੁਤ ਆਸਾਨੀ ਦੇ ਨਾਲ ਇਹ ਮੈਲ ਲਹਿ ਜਾਂਦੀ ਆ। ਇਹ ਨਹੀਂ ਹੈਗਾ ਵੀ ਨਹੀਂ ਲਹੂਗੀ। ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਮਲ ਕੇ ਬਿਲਕੁਲ ਇਹਦੀ ਮੈਲ ਉਤਾਰ ਕੇ ਫਿਰ ਹੀ ਦੂਜੇ ਸੋਫਾ ਸੈੱਟ ਤੇ ਤੁਸੀਂ ਇਹਨੂੰ ਟਰਾਈ ਕਰਨਾ ਜੀ, ਨਹੀਂ ਤਾਂ ਫਿਰ ਆਪਣੀ ਉਹੀ ਮੈਲ ਦੁਬਾਰਾ ਦੁਬਾਰਾ ਸੋਫਿਆਂ ਨੂੰ ਲੱਗੀ ਜਾਊਗੀ। ਦੇਖੋ ਜੀ, ਬਿਲਕੁਲ ਹੀ ਆਸਾਨੀ ਦੇ ਨਾਲ ਆਪਾਂ ਨੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਮਲ ਲੈਣਾ ਤੇ ਬਿਲਕੁਲ ਹੀ ਸਾਫ਼ ਹੋ ਗਈ। ਹੁਣ ਆਪਣਾ ਇੱਕ ਰਹਿ ਗਿਆ ਜੀ, ਹੁਣ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰ ਲੈਂਦੇ ਆ। ਲਓ ਜੀ, ਹੁਣ ਆਪਣਾ ਜਿਹੜਾ ਇੱਕ ਰਹਿ ਗਿਆ ਸੋਫਾ ਸੈੱਟ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਕੇ ਤੇ ਫਿਰ ਇਸ ਤੋਂ ਬਾਅਦ ਆਪਾਂ ਤੁਹਾਨੂੰ ਸਿੰਪਲ ਪਾਣੀ ਦੇ ਨਾਲ ਵੀ ਸਾਫ਼ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਪੱਖਾ ਛੱਡ ਦਾਂਗੇ, ਬਿਲਕੁਲ ਵੀ ਇਹ ਸਾਫ਼ ਹੋ ਜਾਊਗਾ, ਐਨ ਸੁੱਕ ਜਾਊਗਾ। ਦੇਖੋ, ਨਾਲੇ ਤਾਂ ਦੇਖੋ ਜੀ ਤੁਹਾਡੇ ਪੈਸਿਆਂ ਦੀ ਬਚਤ ਤੇ ਨਾਲੇ ਤੁਸੀਂ ਆਪ ਹੀ ਖੁਦ ਹੀ ਇਹਨੂੰ ਘਰੇ ਕਲੀਨ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਸੁੱਕੇ ਹੋਏ ਵੀ ਦਿਖਾਵਾਂਗੇ। ਦੇਖੋ ਜੀ, ਆਪਣੇ ਸਾਰੇ ਹੀ ਸੋਫਿਆਂ ਦੇ ਵਿੱਚੋਂ ਇਸ ਤਰੀਕੇ ਨਾਲ ਦੇਖੋ ਕਾਲਸ ਨਿਕਲੀ ਆ। ਤੇ ਜੇ ਤੁਸੀਂ ਵੀ ਸਾਫ਼ ਕਰੋਗੇ ਤਾਂ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਵੀ ਕਰ ਦਿਆ ਕਰੋ, ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਹੋ। ਜਿਹੜੇ ਈਜੀ ਵਾਲੇ ਪਾਣੀ ਦੇ ਨਾਲ ਸੋਫਾ ਸੈੱਟ ਨੂੰ ਸਾਫ਼ ਕੀਤਾ, ਦੇਖੋ ਜੀ, ਸੋਫਾ ਸੈੱਟ ਦੇ ਵਿੱਚੋਂ ਜਿੰਨੀ ਵੀ ਗੰਦਗੀ ਸੀ ਸਾਰੀ ਨਿਕਲ ਗਈ। ਤੁਸੀਂ ਪਾਣੀ ਦਾ ਕਲਰ ਦੇਖ ਸਕਦੇ ਹੋ ਤੇ ਪਾਣੀ ਦਾ ਕਲਰ ਬਿਲਕੁਲ ਆਪਣਾ ਬਲੈਕ ਹੋਇਆ ਪਿਆ। ਇੱਕ ਨਾ ਬਰਤਨ ਦੇ ਵਿੱਚ ਸਾਫ਼ ਪਾਣੀ ਲੈ ਲਿਆ ਤੇ ਜਿਹੜਾ ਇਹ ਆਪਣਾ ਟਾਵਲ ਸੀ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲਿਆ ਤੇ ਹੁਣ ਆਪਾਂ ਇਹ ਚੰਗੀ ਤਰ੍ਹਾਂ ਨਾਲ ਇਹਨੂੰ ਡਿਪ ਕਰਕੇ ਤੇ ਆਪਾਂ ਸਾਰੇ ਹੀ ਸੋਫੇ ਸੈੱਟ ਦੇ ਉੱਤੇ ਇਸ ਤਰੀਕੇ ਨਾਲ ਲਗਾਵਾਂਗੇ। ਦੇਖੋ ਜੀ, ਤੁਸੀਂ ਇਹਦੇ ਕਈ ਪਾਣੀ ਚੇਂਜ ਕਰਨੇ ਨੇ, ਇਹ ਨਹੀਂ ਹੈਗਾ ਵੀ ਇੱਕ ਪਾਣੀ ਉਹ ਸਾਰੇ ਹੀ ਸੋਫਾ ਸੈੱਟ ਦੇ ਉੱਤੇ ਤੁਸੀਂ ਇਹ ਟਾਵਲ ਘੁਮਾ ਦਿਓ, ਤੇ ਦੋ ਤਿੰਨ ਪਾਣੀ ਤੁਸੀਂ ਇਹਦੇ ਚੇਂਜ ਕਰ ਲਿਓ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਇਹ ਸਾਫ਼ ਕਰਕੇ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਆਪਾਂ ਨੇ ਸਾਰੇ ਹੀ ਹੁਣ ਇਹ ਕੱਪੜਾ ਜਿਹੜਾ ਗਿੱਲਾ ਕਰਕੇ ਸਾਰੇ ਹੀ ਸੋਫਾ ਸੈੱਟ ਦੇ ਉੱਤੇ ਫੇਰ ਦਾਂਗੇ।
ਤੁਸੀਂ ਜੀ ਸੋਫਾ ਸੈੱਟ ਨੂੰ ਦੇਖ ਸਕਦੇ ਹੋ, ਬਿਲਕੁਲ ਹੀ ਆਪਾਂ ਨੇ ਸਾਫ਼ ਕਰਤਾ ਬਹੁਤ ਹੀ ਸੌਖੇ ਤਰੀਕੇ ਨਾਲ। ਇਸ ਤਰੀਕੇ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਾਣ ਲੱਗੇ ਲਾਈਕ ਵੀ ਕਰਕੇ ਜਾਇਆ ਕਰੋ। ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।